ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਅਬੋਹਰ ਦੇ ਪਿੰਡ ਕੁੰਡਲ ਦੇ ਵਿੱਚ। ਇਹ ਪਿੰਡ ਜਦੋਂ ਆਪਾਂ ਅਬੋਹਰ ਤੋਂ ਵਾਇਆ ਪੰਨੀ ਵਾਲਾ ਹੋ ਕੇ ਮੁਕਤਸਰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਇਹ ਕੁੰਡਲ ਪਿੰਡ ਆਉਂਦਾ ਹੈ। ਕਾਫੀ ਵੱਡਾ ਤੇ ਮਸ਼ਹੂਰ ਪਿੰਡ ਆ ਤੇ ਪੁਰਾਣਾ ਪਿੰਡ ਆ ਦੋਸਤੋ। 1820 ਦੇ ਵਿੱਚ ਤਕਰੀਬਨ ਇਹ ਪਿੰਡ ਵਸਿਆ ਸੀ ਤੇ ਇਸ ਪਿੰਡ ਦੇ ਵਿੱਚ ਤੁਹਾਨੂੰ ਅੱਜ ਇੱਕ ਬਹੁਤ ਪੁਰਾਣੀ ਹਵੇਲੀ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਆਓ ਚੱਲਦੇ ਆਂ ਤੇ ਦੇਖਦੇ ਆਂ ਉਹ ਪੁਰਾਣੀ ਹਵੇਲੀ। ਦੋਸਤੋ, ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਬਹੁਤ ਪੁਰਾਣੀ, ਤਕਰੀਬਨ 175 ਸਾਲ ਪੁਰਾਣੀ ਇਹ ਹਵੇਲੀ ਆ। ਬੜੀ ਖੂਬਸੂਰਤ ਹਵੇਲੀ ਆ ਤੇ ਅੱਜ ਵੀ ਜਿਹੜੀ ਉਹ ਪੁਰਾਣੀ ਸਥਿਤੀ ਦੇ ਵਿੱਚ ਉਸੇ ਤਰ੍ਹਾਂ ਮੌਜੂਦ ਆ। ਦੋਨਾਂ ਸਾਈਡਾਂ ਤੇ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਚੁਬਾਰੇ ਆ ਤੇ ਸਾਹਮਣੇ ਇਸ ਦਾ ਦਰਵਾਜ਼ਾ ਹੈ। ਤੇ ਆਪਾਂ ਇਹ ਤੁਹਾਨੂੰ ਸਾਰੀ ਅੰਦਰ ਤੋਂ ਵੀ ਦਿਖਾਵਾਂਗੇ ਤੇ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਵੀ ਦੇਵਾਂਗੇ। ਦੋਸਤੋ, ਇਸ ਹਵੇਲੀ ਦੇ ਹੁਣ ਮੌਜੂਦਾ ਮਾਲਕ ਸਰਦਾਰ ਸਰੂਪ ਇੰਦਰ ਸਿੰਘ ਜੀ ਨੇ ਤੇ ਉਹਨਾਂ ਨੇ ਦੱਸਿਆ ਕਿ ਇਹ ਹਵੇਲੀ ਉਹਨਾਂ ਦੇ ਦਾਦਾ ਜੀ ਦੇ ਦਾਦਾ ਜੀ ਸਰਦਾਰ ਜਸਵੰਤ ਸਿੰਘ ਜੀ ਨੇ 1856 ਈਸਵੀ ਦੇ ਵਿੱਚ ਬਣਵਾਈ ਸੀ। ਸਰਦਾਰ ਜਸਵੰਤ ਸਿੰਘ ਜੀ ਕੁੰਡਲ ਜੈਲ ਦੇ ਜੈਲਦਾਰ ਸਨ। ਦੋਸਤੋ, ਤੁਸੀਂ ਇਹ ਵੀਡੀਓ ਦੇ ਵਿੱਚ ਜੋ ਦੇਖ ਰਹੇ ਹੋ, ਇਸ ਦੀਆਂ ਪੁਰਾਣੀਆਂ ਛੱਤਾਂ ਨੇ ਬਾਲਿਆਂ ਵਾਲੀਆਂ, ਇਹ ਉਸੇ ਸਮੇਂ ਦੀਆਂ ਨੇ ਤੇ ਬਹੁਤ ਵਧੀਆ ਹਾਲਤ ਦੇ ਵਿੱਚ ਅੱਜ ਵੀ ਇਹ ਛੱਤਾਂ ਮੌਜੂਦ ਨੇ। ਦੋਸਤੋ, ਪਰਿਵਾਰ ਦੱਸਦਾ ਹੈ ਕਿ ਇਹ ਜਿਹੜੀ ਹਵੇਲੀ ਸੀ, ਇਹ ਪਹਿਲਾਂ ਤਿੰਨ ਮੰਜ਼ਲੀ ਸੀ ਤੇ ਜਿਵੇਂ ਜਿਵੇਂ ਹੌਲੀ ਹੌਲੀ ਗਲੀਆਂ ਵਗੈਰਾ ਉੱਚੀਆਂ ਹੋਈਆਂ ਤਾਂ ਉਸ ਕਰਕੇ ਜਿਹੜਾ ਇਸ ਦਾ ਹੇਠਲਾ ਪੋਰਸ਼ਨ ਸੀ ਉਹ ਖਤਮ ਕਰਨਾ ਪਿਆ। ਇਹ ਹੁਣ ਤੁਸੀਂ ਦੇਖ ਰਹੇ ਹੋ, ਇਸ ਦੇ ਦੋਨਾਂ ਸਾਈਡ ਤੇ ਉੱਪਰ ਚੁਬਾਰੇ ਨਜ਼ਰ ਆ ਰਹੇ ਆ ਤੇ ਆਹਮੋ ਸਾਹਮਣੇ ਦੋਨਾਂ ਚੁਬਾਰਿਆਂ ਦੇ ਜਿਹੜੀ ਪੌੜੀ ਚੜ੍ਹਦੀ ਆ। ਇਸ ਹਵੇਲੀ ਵਿੱਚ ਦੋਸਤੋ, ਪੰਜਾਬ ਦੇ ਪ੍ਰਸਿੱਧ ਗਾਇਕ ਕੁਲਦੀਪ ਮਾਣਕ ਦਾ ਜਿਹੜਾ ਗੀਤ ਸੀ ਰਾਂਝਾ ਜੋਗੀ ਹੋਇਆ, ਉਸ ਗੀਤ ਦੀ ਜਿਹੜੀ ਵੀਡੀਓ ਦਾ ਫਿਲਮਾਂਕਣ ਇਸ ਹਵੇਲੀ ਦੇ ਸਾਹਮਣੇ ਹੋਇਆ ਸੀ। ਇਸ ਤੋਂ ਇਲਾਵਾ ਗਿੱਲ ਹਰਦੀਪ, ਹਾਕਮ ਸੂਫੀ, ਉਹ ਵੀ ਆਪਣੇ ਗੀਤਾਂ ਦੀ ਇੱਥੇ ਸ਼ੂਟਿੰਗ ਕਰ ਚੁੱਕੇ ਆ। ਇਸ ਤੋਂ ਇਲਾਵਾ ਗੁਰਦਾਸ ਮਾਨ ਦਾ ਜਿਹੜਾ ਗੀਤ ਸੀ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਉਸ ਗੀਤ ਦੀ ਜਦੋਂ ਵੀਡੀਓ ਫਿਲਮਾਈ ਗਈ ਸੀ ਤਾਂ ਉਸ ਦਾ ਕੁਝ ਹਿੱਸਾ ਕੁੰਡਲ ਪਿੰਡ ਦੇ ਵਿੱਚ ਫਿਲਮਾਇਆ ਗਿਆ ਸੀ ਤੇ ਉਸ ਸਮੇਂ ਗੁਰਦਾਸ ਮਾਨ ਵੀ ਇੱਥੇ ਠਹਿਰੇ ਸਨ। ਦੋਸਤੋ, ਇਹ ਤੁਸੀਂ ਜਿਹੜੀ ਪਿੰਡ ਕੁੰਡਲ ਦੇ ਵਿੱਚ ਪੁਰਾਣੀ ਹਵੇਲੀ ਦੇਖ ਰਹੇ ਸੀ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਅੱਗੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਜੇ। ਦੋਸਤੋ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪੁਰਾਣੀਆਂ ਵੱਧ ਤੋਂ ਵੱਧ ਵਿਰਾਸਤੀ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਵੀ ਸਾਡੇ ਚੈਨਲ ਇਸੇ ਨਾਮ ਤੇ ਹੀ ਨੇ ਤੇ ਉੱਥੇ ਵੀ ਸਾਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।